ਹੋ ਤੇਰੀ ਤਾਂ ਏ ਮੌਜ ਲੋਕਾਂ ਨੇ ਆਮ ਕੀਤਾ, ਕਹਿੰਦੇ ਪ੍ਰਸ਼ਾਦ ਹੈ ਤੇਰਾ ਤੈਨੂੰ ਬਦਨਾਮ ਕੀਤਾ। ਉੱਥੋਂ ਲਾਈਨ ਬਣੀ, ਕਹਿੰਦਾ ਤੇਰੀ ਤਾਂ ਇਹ ਮੌਜ ਲੋਕਾਂ ਨੇ ਆਮ ਕੀਤਾ, ਕਹਿੰਦੇ ਪ੍ਰਸ਼ਾਦ ਹੈ ਤੇਰਾ ਤੈਨੂੰ ਬਦਨਾਮ ਕੀਤਾ।
ਹੂੰ ਹੂੰ ਵਾਹ ਵਾਹ।
ਸਾਰੀ ਦੁਨੀਆ ਝੂਮਣ ਲਾਤੀ ਉਹ ਚੰਦਰੇ ਸੂਟੇ ਨੇ, ਹਾਂ ਚੰਦਰੇ ਸੂਟੇ ਨੇ।
ਤੇ ਜਦੋਂ ਤੁਸੀਂ ਵਾਇਸ ਆਫ ਪੰਜਾਬ 'ਚ ਗਏ ਹੋ ਪੀਟੀਸੀ ਦੇ ਵਿੱਚ, ਉਦੋਂ ਤੁਹਾਡੀ ਟੇਪ ਆ ਚੁੱਕੀ ਸੀ ਪਹਿਲਾਂ ਜਾਂ ਪਹਿਲਾਂ ਗਏ ਤੁਸੀਂ?
ਹਾਂਜੀ ਹਾਂਜੀ, ਉਹ ਪਹਿਲਾਂ ਆਈ ਸੀਗੀ ਉਹ ਤੋਂ ਪਹਿਲਾਂ।
ਟੇਪ ਪਹਿਲਾਂ ਆ ਚੁੱਕੀ ਸੀ ਤੁਹਾਡੀ, ਮਤਲਬ ਤੁਸੀਂ ਕਲਾਕਾਰ ਮਜੇ ਹੋਏ ਕਲਾਕਾਰ ਤੁਸੀਂ ਬਣ ਕੇ ਗਏ ਹੋ ਉੱਥੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਾਬਾ ਫਰੀਦ ਨਰਸਿੰਗ ਕਾਲਜ ਹੈ ਜਿੱਥੇ ਆਡੀਸ਼ਨ ਹੋ ਰਿਹਾ।
ਵਾਹ ਜੀ,
ਮੈਂ ਬਾਬਾ ਫਰੀਦ ਸਾਹਿਬ ਦੀ ਸ਼ਲੋਕ ਗਾਏ ਤੇ ਉਹ ਵਿਚਾਰੇ ਉਹਨਾਂ ਨੂੰ ਉਹ ਨਹੀਂ ਸਿਲੈਕਟ ਹੋਏ, ਮੈਂ ਸਿਲੈਕਟ ਹੋ ਗਿਆ।
ਵਾਹ ਵਾਹ ਵਾਹ।
ਮੈਂ ਸੋਚ ਕੇ ਵੀ ਨਹੀਂ ਗਿਆ ਸੀ ਵੀ ਮੈਂ ਇਹ 'ਚ ਜਾਣਾ।
ਤੇ ਉਹਨਾਂ ਨੇ ਮੈਨੂੰ ਇਹ ਗੱਲ ਕਿਹਾ, ਕਹਿੰਦੇ ਜੀ ਵੀ ਗੱਲ ਇਹ ਹੈ ਵੀ ਸਾਰਾ ਦਾਰੋਮਦਾਰ ਜੱਜਾਂ ਤੇ ਨਹੀਂ ਹੁੰਦਾ, ਹੈ ਨਾ, ਵੀ ਸੱਠ ਤੋਂ ਸੱਤਰ ਪਰਸੈਂਟ ਜਿਹੜਾ ਚੈਨਲ ਆ ਉਹਦਾ ਵਿੱਚ ਯੋਗਦਾਨ ਹੁੰਦਾ ਹੈ ਵੀ ਕਿਹਨੂੰ ਰੱਖਣਾ ਕਿਹਨੂੰ ਕੱਢਣਾ ਹੈ, ਠੀਕ ਹੈ।
ਹੂੰ ਹੂੰ
ਕੁਝ ਇੱਦਾਂ ਦਾ ਵੀ ਪੰਜਾਬ ਜਿਹੜੇ ਜਿਹੜੇ ਰਿਐਲਿਟੀ ਸ਼ੋਅ ਹੁੰਦੇ, ਕੁਝ ਹੈਗਾ ਸਰ?
ਛਾਨਣੀ ਲੱਗਦੀ ਹੈ, ਪਹਿਲਾਂ ਮੋਟੀ ਛਾਨਣੀ, ਫਿਰ ਬਰੀਕ ਛਾਨਣੀ ਲੱਗਦੀ ਲੱਗਦੀ ਲੱਗਦੀ, ਜਦੋਂ ਬੰਦਾ ਟੌਪ 'ਤੇ ਪਹੁੰਚ ਜਾਂਦਾ ਤੇ ਨੱਚਣ ਟੱਪਣ ਵਾਲਾ ਗਾਲਾਂ ਤੇ ਉਹ ਵਾਲਾ ਹਨਾ, ਤੇ ਮੈਨੂੰ ਮਤਲਬ ਉਹ ਨਹੀਂ ਪਸੰਦ ਕਰਦੇ ਲੋਕ, ਕਿਉਂਕਿ ਇੱਕ ਟੈਗ ਲੱਗ ਜਾਂਦਾ ਬੰਦੇ ਤੇ।
ਜੀ ਨਹੀਂ ਪਸੰਦ ਕਰਦੇ ਜੀ
ਮੇਰੇ ਤੇ ਟੈਗ ਲੱਗਿਆ ਹੁੰਦਾ ਸੈਡ ਗਾਣਿਆਂ ਦਾ ਤੇ ਸੂਫੀ ਗਾਣਿਆਂ ਦਾ।
ਜੀ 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 ਜੀ
ਹੁਣ ਸੂਟਾ ਗਾਣਾ ਆਪਣਾ ਹਿੱਟ ਹੈ ਹਨਾ, ਇਹ ਲੋਕੀ ਸੁਣਦੇ ਆ, ਯਾਰ ਵਾਲੀਆਂ, ਜੱਗ ਨੱਚਦਾ, ਤੇ ਸੈਡ ਗਾਣੇ ਜ਼ਿਆਦਾ ਸੁਣਨੇ ਆ, ਸੁਣਦੇ ਲੋਕ ਮੇਰੇ ਤੋਂ।
ਜੀ
ਉਹ ਇੱਕ ਟੈਗ ਲੱਗ ਜਾਂਦਾ ਕਲਾਕਾਰ ਤੇ। ਮਿਊਜ਼ਿਕ ਪੂਰਾ ਜ਼ਬਰਦਸਤ ਹੋਣਾ ਚਾਹੀਦਾ ਨਾ, ਕਿਹਦਾ ਮਿਊਜ਼ਿਕ ਆ ਫਲਾਣੇ ਦਾ, ਢਿਮਕੇ ਦਾ ਨਾ।
ਹੂੰ ਹੂੰ
ਅੱਜ ਕੱਲ੍ਹ ਨਾਮ ਮਿਊਜ਼ਿਕ ਡਾਇਰੈਕਟਰਾਂ ਦੇ ਨਾਮ ਚੱਲਦੇ ਆ, ਮਿਊਜ਼ਿਕ ਸੁਣਦੇ ਆ, ਮਤਲਬ ਵੋਕਲ ਨਹੀਂ ਕੋਈ ਇੰਨਾ ਮਾਇਨੇ ਰੱਖਦਾ ਅੱਜ ਕੱਲ੍ਹ।
ਮਤਲਬ ਲਫ਼ਜ਼ਾਂ ਦੀ ਅਹਿਮੀਅਤ ਮੁੱਕ ਗਈ ਹੈ।
ਬਿਲਕੁਲ ਬਿਲਕੁਲ, ਜਿੰਨਾ ਹਲਕਾ ਸ਼ਬਦ ਹੋਊਗਾ ਉਨਾ ਜ਼ਿਆਦਾ ਹਿੱਟ ਹੋ ਜਾਊਗਾ।
ਇੱਕ ਉਹ 'ਚ ਲਫ਼ਜ਼ ਸੀਗਾ ਕਿ ਬਰਕ ਸੀ ਗਿਰ ਗਈ, ਹੈ ਨਾ, ਉਹ ਬਹੁਤੇ ਸਿੰਗਰ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਬਹੁਤ ਟੌਪ ਦੇ ਸਿੰਗਰਾਂ ਨੇ ਉਹ ਬਰਫ਼ ਸੀ ਕਹੀ ਗਏ, ਬਰਫ਼ ਸੀ ਗਿਰ ਗਈ, ਹੈ ਨਾ, ਕੰਮ ਹੀ ਕਰ ਗਈ।
ਹੂੰ <laughs> ਹੂੰ ਅੱਜ ਕੱਲ੍ਹ ਫਿਰ ਰੀਲਾਂ ਆ ਗਈਆਂ, ਉਹ ਫਿਰ ਰੀਲਾਂ ਲੋਕ ਆਪਦੇ ਤੇ ਲਾ ਲੈਂਦੇ ਆ, ਰੀਲਾਂ ਬਣਾ ਬਣਾ ਬਸ ਅੱਜ ਕੱਲ੍ਹ ਕਮਲੇ ਹੋਏ, ਜਿਹੜੀ ਚੀਜ਼ ਵਾਇਰਲ ਹੋ ਜਾਂਦੀ ਹੋ ਜਾਂਦੀ।
ਹੂੰ ਹੂੰ ਹੂੰ
ਨੀ ਰਿਸ਼ਤੇ ਜੋੜ ਲਏ ਹੋਰ ਕਿਤੇ ਜੋ ਕਹਿੰਦੀ ਸੀ ਤੇਰੀਆਂ, ਤੂੰ ਸਾਰੀ ਉਹਦੀ ਹੋ ਗਈ ਏ ਕਿ ਕੁਝ ਹਜੇ ਵੀ ਮੇਰੀਆਂ।
ਬਹੁਤ ਖੂਬ, ਬਹੁਤ ਖੂਬ,
ਤੂੰ ਸਾਰੀ ਉਹਦੀ ਹੋ ਗਈ ਏ ਕਿ ਕੁਝ ਹਜੇ ਵੀ ਮੇਰੀਆਂ।
ਬਹੁਤ ਖੂਬ, ਬਹੁਤ ਖੂਬ, ਬਹੁਤ ਅੱਛਾ ਗਾਣਾ ਹੈ ਔਰ ਚੱਲੂਗਾ, ਔਰ ਤੁਹਾਡੀ ਕਲਿੱਪ ਵੀ ਬਹੁਤ ਵਾਇਰਲ ਹੋ ਰਹੀ ਹੈ ਇਹ।
Thank you, thank.
ਹਾਂ ਬਹੁਤ।
ਹਾਂਜੀ ਹਾਂਜੀ, ਕਾਫੀ ਵਾਰ।
‘ਗੀਤ ‘ਤੇ ਗੱਲਾਂ ਨਾਲ ਨਾਲ’।